ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਬਹੁਤ ਜ਼ਰੂਰੀ ਘਰੇਲੂ ਟਿਪਸ, ਕਿਚਨ ਦੇ ਟਿਪਸ ਅਤੇ ਆਯੁਰਵੈਦਿਕ ਚੀਜ਼ਾਂ ਬਾਰੇ ਜ਼ਰੂਰ ਜਾਣਕਾਰੀ ਦੇਵਾਂਗੀ, ਜਿਸ ਨਾਲ ਕਿ ਤੁਹਾਡਾ ਸਮਾਂ ਵੀ ਬਚੇਗਾ ਅਤੇ ਤੁਹਾਡੇ ਸਰੀਰ ਨੂੰ ਸਵਸਥ ਹੋਣ ਲਈ ਸੱਠ ਬੈਸਟ ਟਿਪਸ ਦੇਵਾਂਗੀ, ਜਿਸ ਨੂੰ ਸੁਣ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਦਿਨ ਬਰ ਦਿਨ ਪਰਿਵਰਤਨ ਲਿਆ ਸਕਦੇ ਹੋ ਅਤੇ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹੋ। ਜਿਹੜੇ ਚਿ ਟਿਪਸ ਅੱਜ ਮੈਂ ਤੁਹਾਨੂੰ ਦੱਸਾਂਗੀ, ਇਹ ਤੁਸੀਂ ਜ਼ਰੂਰ ਗੌਰ ਨਾਲ ਸੁਣਿਓ ਅਤੇ ਅਜਮਾਇਓ। ਅਜਮਾਏ ਹੋਏ ਨੁਸਖੇ ਹਨ, ਜ਼ਰੂਰ ਸੁਣਿਓ। ਨੰਬਰ ਵਨ, ਪਹਿਲਾ ਹੈ ਕਿ ਅਗਰ ਦੁੱਧ ਵਿੱਚ ਸੌਂਫ ਮਿਲਾ ਕੇ ਪੀਣ ਨਾਲ ਤੁਸੀਂ ਪੀਂਦੇ ਹੋ ਤਾਂ ਤੁਹਾਨੂੰ ਕਮਰ ਦਰਦ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਦੋ, ਰੋਜ਼ਾਨਾ ਰਾਤ ਨੂੰ ਸੌਂਦੇ ਸਮੇਂ ਪਿਸ਼ਾਬ ਕਰਕੇ ਸੌਣਾ ਚਾਹੀਦਾ ਹੈ, ਜਿਸ ਨਾਲ ਕਿ ਸਾਡੇ ਗੁਰਦੇ ਖਰਾਬ ਨਹੀਂ ਹੋਣਗੇ। ਨੰਬਰ ਤਿੰਨ, ਰਾਤ ਨੂੰ ਧੁੰਨੀ ਵਿੱਚ ਤੇਲ ਪਾ ਕੇ ਸੌਣਾ ਚਾਹੀਦਾ ਹੈ, ਜਿਸ ਨਾਲ ਕਿ ਸਾਡਾ ਸਰੀਰ ਸਵਸਥ ਰਹਿੰਦਾ ਹੈ ਅਤੇ ਸਾਨੂੰ ਥਕਾਨ ਮਹਿਸੂਸ ਨਹੀਂ ਹੁੰਦੀ। ਅਤੇ ਜਿਹੜੇ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਬਾਥਰੂਮ ਦੀ ਇਨਫੈਕਸ਼ਨ ਨਹੀਂ ਹੁੰਦੀ। ਕਟੇ ਹੋਏ ਪਿਆਜ਼ ਦੂਸਰੇ ਦਿਨ ਬਿਲਕੁਲ ਵੀ ਨਹੀਂ ਖਾਣੇ ਚਾਹੀਦੇ, ਇਸ ਨਾਲ ਬਿਮਾਰੀਆਂ ਹੋ ਜਾਂਦੀਆਂ ਹਨ। ਰੋਜ਼ਾਨਾ ਸੁਬਾਹ ਖਾਲੀ ਪੇਟ ਉਲਟਾ ਲਟਕਣੇ ਨਾਲ ਲੰਬਾਈ ਵਧਣੀ ਸ਼ੁਰੂ ਹੋ ਜਾਂਦੀ ਹੈ। ਜਿਨ੍ਹਾਂ ਦਾ ਕੱਦ ਛੋਟਾ ਹੈ, ਉਹ ਹਮੇਸ਼ਾ ਉਲਟਾ ਲਟਕਿਆ ਕਰਨ, ਜਿਸ ਨਾਲ ਕਿ ਉਹਨਾਂ ਦਾ ਕੱਦ ਵਧੇਗਾ ਅਤੇ ਉਹਨਾਂ ਦੀ ਲੰਬਾਈ ਵੀ ਗਰੋਥ ਕਰੇਗੀ। ਮੂਲੀ ਦਾ ਰਸ ਪੀਣ ਨਾਲ ਪਿੱਤੇ ਦੀ ਪੱਥਰੀ ਨਹੀਂ ਬਣਦੀ, ਕਿਉਂਕਿ ਮੂਲੀ ਫਾਇਦੇਮੰਦ ਹੈ। ਰੋਜ਼ਾਨਾ ਅਦਰਕ ਦਾ ਥੋੜ੍ਹਾ ਜਿਹਾ ਟੁਕੜਾ ਚਬਾ ਲੈਣ ਨਾਲ ਬਹੁਤ ਜਲਦੀ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਸਵੇਰੇ ਉੱਠ ਕੇ ਆਪਣੇ ਵਾਲਾਂ ਨੂੰ ਕੰਘੀ ਕਰਨ ਨਾਲ ਵਾਲਾਂ 'ਚ ਗੁੰਝਲਾਂ ਬਿਲਕੁਲ ਨਹੀਂ ਪੈਂਦੀਆਂ ਅਤੇ ਰਾਤ ਨੂੰ ਸੌਣ ਵੇਲੇ ਵੀ ਵਾਲਾਂ ਨੂੰ ਕੰਘੀ ਕਰਕੇ ਸੌਣਾ ਚਾਹੀਦਾ ਹੈ। ਗੁੜ ਦੇ ਸੇਵਨ ਨਾਲ ਸ਼ੂਗਰ ਦੀ ਦਿੱਕਤ ਨਹੀਂ ਹੁੰਦੀ। ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਪੇਟ ਦੀ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਰੋਜ਼ਾਨਾ ਸਵੇਰੇ ਇੱਕ ਤਾਜ਼ਾ ਟਮਾਟਰ ਖਾਣ ਨਾਲ ਵਾਲ ਸਫੇਦ ਨਹੀਂ ਹੁੰਦੇ। ਸੁਬਾਹ ਨਾਸ਼ਤੇ ਵਿੱਚ ਇਲਾਇਚੀ ਖਾਣ ਨਾਲ ਸਾਹ ਨਹੀਂ ਫੁੱਲਦਾ। ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ, ਉਹ ਸਵੇਰੇ ਇੱਕ ਇਲਾਇਚੀ ਜ਼ਰੂਰ ਖਾ ਲਿਆ ਕਰਨ, ਇਸ ਨਾਲ ਉਹਨਾਂ ਨੂੰ ਸਾਹ ਦੀ ਬਿਮਾਰੀ ਬਿਲਕੁਲ ਵੀ ਨਹੀਂ ਹੋਵੇਗੀ। ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁਨਗੁਨਾ ਪਾਣੀ ਦੇ ਨਾਲ ਪੀ ਲੈਣਾ ਚਾਹੀਦਾ ਹੈ, ਯਾਨੀ ਕਿ ਗੁਨਗੁਨਾ ਪਾਣੀ ਦਾ ਸੇਵਨ ਕਰਨਾ ਚਾਹੀਦਾ, ਜਿਸ ਨਾਲ ਕਿ ਗੁਰਦੇ ਸਾਫ਼ ਹੁੰਦੇ ਨੇ। ਅਮਰੂਦ ਦਾ ਸੇਵਨ ਕਰਨ ਨਾਲ ਡਿਪਰੈਸ਼ਨ ਘੱਟ ਹੁੰਦਾ ਹੈ, ਸੁਸਤੀ ਘੱਟ ਹੁੰਦੀ ਹੈ ਅਤੇ ਸਾਨੂੰ ਅਮਰੂਦ ਦਾ ਸੇਵਨ ਕਰਨਾ ਚਾਹੀਦਾ ਹੈ, ਜਿਸ ਨਾਲ ਬੱਚਿਆਂ ਨੂੰ ਭੁੱਖ ਨਹੀਂ ਲੱਗਦੀ। ਉਹਨਾਂ ਨੂੰ ਅਮਰੂਦ ਜ਼ਰੂਰ ਖਵਾਉਣਾ ਚਾਹੀਦਾ ਹੈ, ਜਿਸ ਨਾਲ ਕਿ ਉਹਨਾਂ ਨੂੰ ਭੁੱਖ ਲੱਗ ਸਕੇ ਅਤੇ ਬੱਚਾ ਰੱਜ ਕੇ ਰੋਟੀ ਖਾ ਸਕੇ। ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਚਿਹਰੇ ਉੱਤੇ ਝੁਰੜੀਆਂ ਪੈ ਜਾਂਦੀਆਂ ਨੇ।
ਅਤੇ ਧਨੀਏ ਦੇ ਰਸ ਨੂੰ ਸਿਰ 'ਤੇ ਲਗਾਉਣ ਨਾਲ ਸਿਰ 'ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਗਰਮ ਰੋਟੀ ਦੇ ਨਾਲ ਦਹੀਂ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਅਗਲਾ ਨੁਸਖਾ ਤੁਹਾਨੂੰ ਦੱਸਦੇ ਹਾਂ ਕਿ ਰੋਜ਼ਾਨਾ ਪਿਆਜ਼ ਖਾਣ ਨਾਲ ਸਰੀਰ ਵਿੱਚ ਤਾਜ਼ਾ ਖੂਨ ਬਣਦਾ ਹੈ ਅਤੇ ਸਾਡਾ ਬਲੱਡ ਸਰਕੂਲੇਸ਼ਨ ਠੀਕ ਰਹਿੰਦਾ ਹੈ। ਪਿਆਜ਼ ਖਾਣ ਨਾਲ ਭੁੱਖ ਲੱਗਦੀ ਹੈ। ਇਹਦਾ ਰੋਜ਼ਾਨਾ ਸੇਵਨ ਕਰਿਆ ਕਰੋ। ਅਗਰ ਤੁਹਾਡੇ ਹਰ ਰੋਜ਼ ਹੱਥ ਠੰਡੇ ਰਹਿੰਦੇ ਹਨ ਤਾਂ ਤੁਹਾਡੇ 'ਚ ਖੂਨ ਦੀ ਕਮੀ ਹੋ ਸਕਦੀ ਹੈ। ਖੂਨ ਦੀ ਕਮੀ ਜਿਸ ਨਾਲ ਕਿ ਤੁਹਾਡੇ ਖੂਨ ਦੀ ਕਮੀ ਨੂੰ ਆਪਾਂ ਦੂਰ ਕਰਨ ਲਈ ਸਾਨੂੰ ਆਪਣੇ ਖਾਣੇ ਵਿੱਚ ਫਲ ਫਰੂਟ ਯੂਜ਼ ਕਰਨੇ ਚਾਹੀਦੇ ਹਨ। ਫਲ ਖਾਣ ਕਿਸੇ ਵੀ ਫਲ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਜਿਸ ਨਾਲ ਸਾਨੂੰ ਤੇਜ਼ਾਬ ਹੋ ਸਕਦਾ ਹੈ ਅਤੇ ਤੇਜ਼ਾਬ ਦੀ ਜਲਨ ਹੋ ਸਕਦੀ ਹੈ। ਅਗਰ ਚਿਹਰੇ 'ਤੇ ਬੁਢਾਪਾ ਜਲਦੀ ਨਜ਼ਰ ਆਉਣ ਲੱਗ ਜਾਵੇ ਤਾਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਣੇ ਚਾਹੀਦੇ ਹਨ। ਜ਼ਿਆਦਾ ਠੰਡਾ ਪਾਣੀ ਦੰਦਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ, ਇਸ ਲਈ ਦੰਦ ਬਹੁਤ ਜਲਦੀ ਖਰਾਬ ਹੋ ਜਾਂਦੇ ਨੇ ਅਤੇ ਪਾਈਰੀਆ ਪਾਇਰੀਆ ਦਾ ਰੋਗ ਹੋ ਜਾਂਦਾ ਹੈ ਕਿ ਦੰਦਾਂ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ, ਮੂੰਹ ਦੇ ਵਿੱਚੋਂ ਬਦਬੂ ਆਉਣਾ ਸ਼ੁਰੂ ਹੋ ਜਾਂਦੀ ਹੈ। ਅਗਰ ਤੁਸੀਂ ਧਨੀਏ ਨੂੰ ਧਨੀਏ ਦੇ ਦੋ ਪੱਤੇ ਲਓ, ਜੇ ਤਾਜ਼ਾ ਧਨੀਆ ਹੈ ਘਰ ਵਿੱਚ ਜਾਂ ਕੋਈ ਵੀ ਧਨੀਆ ਜਾਂ ਸੁੱਕਾ ਧਨੀਆ ਹੈ, ਤਾਜ਼ਾ ਧਨੀਆ ਹੈ, ਉਹਦੇ ਦੋ ਤਿੰਨ ਪੱਤੇ ਲੈ ਲਓ ਅਤੇ ਉਸ ਨੂੰ ਪੱਤਿਆਂ ਨੂੰ ਚਬਾਉਣਾ ਸ਼ੁਰੂ ਕਰ ਦਿਓ। ਉਹਦੇ ਨਾਲ ਵੀ ਤੁਹਾਡਾ ਮੂੰਹ ਦੀ ਬਦਬੂ ਦੂਰ ਹੋ ਜਾਵੇਗੀ। ਰੋਜ਼ਾਨਾ ਦੁੱਧ ਪੀਣ ਨਾਲ ਸਰੀਰ ਨੂੰ ਬਹੁਤ ਫਾਇਦੇ ਹੁੰਦੇ ਹਨ। ਦੁੱਧ ਅੰਮ੍ਰਿਤ ਦੇ ਸਮਾਨ ਹੈ। ਵਾਲਾਂ ਨੂੰ ਲੰਬੇ ਘਣੇ ਕਰਨ ਲਈ ਸਰਸੋਂ ਦੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਲਗਾਓ, ਮਸਾਜ ਕਰੋ, ਇਹਦੇ ਨਾਲ ਵਾਲਾਂ ਨੂੰ ਬਹੁਤ ਚਮਕੀਲੇ ਬਣਨਗੇ। ਸਿਰ 'ਚ ਅਗਰ ਦਰਦ ਰਹਿੰਦਾ ਹੈ ਤਾਂ ਚੌਲਾਂ ਦਾ ਪਰਹੇਜ਼ ਕਰੋ। ਚਾਵਲ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ ਹੈ, ਇਸ ਨਾਲ ਪੇਟ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਬਦਹਜ਼ਮੀ ਹੋ ਜਾਂਦੀ ਹੈ। ਜੇ ਕੰਨ ਵਿੱਚ ਮੈਲ ਫਸ ਜੇ, ਖੁਜਲੀ ਹੋਣ ਲੱਗ ਜੇ ਤਾਂ ਰਾਤ ਨੂੰ ਕੰਨ ਵਿੱਚ ਸਰ੍ਹੋਂ ਦੇ ਤੇਲ ਦੀਆਂ ਦੋ ਤਿੰਨ ਬੂੰਦਾਂ ਪਾ ਕੇ ਸੋ ਜਾਓ, ਸਵੇਰੇ ਸਾਫ਼ ਹੋ ਜਾਵੇਗਾ ਕੰਨ। ਅਗਰ ਤੁਸੀਂ ਕਿਸੇ ਕੋਟਨ ਬਡਸ ਨਾਲ ਠੀਕ ਸਾਫ਼ ਕਰੋਗੇ ਤਾਂ ਵੀ ਠੀਕ, ਉਹ ਕੰਨ ਦੀ ਸਾਰੀ ਮੈਲ ਉਗਲ ਜੇਗੀ ਅਤੇ ਕੰਨ ਸਾਫ਼ ਹੋ ਜਾਵੇਗਾ। ਗਰਮ ਕੱਪੜੇ, ਗਰਮ ਕੰਬਲ ਅਲਮਾਰੀ ਤੋਂ ਜ਼ਿਆਦਾ ਦੇਰ ਰੱਖਣ ਨਾਲ ਉਹਨਾਂ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ। ਕੱਪੜਿਆਂ ਦੇ ਨਾਲ ਇੱਕ ਖਾਲੀ ਪਰਫਿਊਮ ਦੀ ਬੋਤਲ ਰੱਖ ਦੋਗੇ ਤਾਂ ਉਹਦੇ ਨਾਲ ਕੱਪੜਿਆਂ 'ਚੋਂ ਬਦਬੂ ਨਹੀਂ, ਖੁਸ਼ਬੂ ਆਏਗੀ। ਚਾਹੇ ਖਾਲੀ ਪਰਫਿਊਮ ਦੀ ਬੋਤਲ ਹੋਵੇ, ਉਹ ਵੀ ਤੁਸੀਂ ਆਪਣੇ ਗਰਮ ਕੰਬਲ, ਚਾਦਰਾਂ, ਬੈੱਡਸ਼ੀਟ ਜੋ ਤੁਸੀਂ ਅੰਦਰ ਬੈੱਡ 'ਤੇ ਰੱਖਣੀਆਂ ਹਨ, ਉਹਦੇ ਨਾਲ ਤੁਹਾਡੇ ਮਤਲਬ ਖੁਸ਼ਬੂ ਆਏਗੀ, ਬਦਬੂ ਸਮੈਲ ਨਹੀਂ ਆਏਗੀ। ਅਤੇ ਅਗਰ ਤੁਸੀਂ ਆਪਣੇ ਘਰ ਵਿੱਚ ਚਾਹੁੰਦੇ ਹੋ ਕਿ ਨੈਗੇਟਿਵ ਐਨਰਜੀ ਨਾ ਹੋਵੇ ਅਤੇ ਤੁਸੀਂ ਪਾਣੀ ਵਿੱਚ ਨਮਕ ਪਾ ਕੇ ਪੋਚਾ ਲਗਾਉਣਾ ਸ਼ੁਰੂ ਕਰ ਦੇਵੋ, ਜਿਸ ਨਾਲ ਕਿ ਘਰ ਵਿੱਚ ਨੈਗੇਟਿਵ ਐਨਰਜੀ ਦੂਰ ਹੁੰਦੀ ਹੈ ਅਤੇ ਪੋਜ਼ੀਟਿਵ ਵਾਈਬ ਆਉਂਦੀ ਹਨ। ਗਰਮ ਪਾਣੀ ਵਿੱਚ ਥੋੜ੍ਹੀ ਜਿਹੀ ਇਲਾਚੀ ਪਾਊਡਰ ਨੂੰ ਉਬਾਲ ਕੇ ਪੀਣ ਨਾਲ ਸਰੀਰ ਦੀ ਥਕਾਵਟ ਘੱਟ ਹੋ ਜਾਂਦੀ ਹੈ। ਅਗਰ ਤੁਹਾਡੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋਣ ਲੱਗੇ, ਦੁੱਧ ਦੇ ਵਿੱਚ ਛੁਹਾਰੇ ਉਬਾਲ ਕੇ ਪੀਣ ਨਾਲ ਤਾਕਤ ਆਉਂਦੀ ਹੈ। ਰੋਜ਼ ਰਾਤ ਨੂੰ ਕਿਸ਼ਮਿਸ਼ ਦਾ ਸੇਵਨ ਕਰਨ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਪੁਦੀਨੇ ਦੀ ਪੱਤੀਆਂ ਨੂੰ ਚਿਹਰੇ 'ਤੇ ਲਗਾਉਣ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਹੈ। ਅਗਰ ਤੁਹਾਨੂੰ ਸੁੱਕੀ ਖੰਘ ਹੈ ਅਤੇ ਤੁਸੀਂ ਰਾਤ ਨੂੰ ਸੌਂਦੇ ਸਮੇਂ ਗਰਮ ਦੁੱਧ ਵਿੱਚ ਦੋ ਤਿੰਨ ਪਤਾਸੇ ਪੀਓਗੇ ਨਾ ਘੋਲ ਕੇ, ਉਹਦੇ ਨਾਲ ਤੁਹਾਡੀ ਖਾਂਸੀ ਨੂੰ ਆਰਾਮ ਹੋਵੇਗਾ। ਕਣਕ ਦਲੀਏ ਨੂੰ ਦੇਸੀ ਖੰਡ, ਬਦਾਮ ਗਿਰੀ, ਦੇਸੀ ਘਿਓ ਮਿਲਾ ਕੇ ਦ ਦਲੀਆ ਬਣਾ ਕੇ ਤੁਸੀਂ ਖਾਓਗੇ, ਇਹ ਤੁਹਾਡੇ ਸਰੀਰ ਦੇ ਵਿੱਚ ਬਹੁਤ ਫਾਇਦੇਮੰਦ ਕਰੇਗਾ। ਅਗਲਾ ਨੁਸਖਾ ਦੱਸਦੇ ਹਾਂ, ਹਰ ਰੋਜ਼ ਜ਼ਿਆਦਾ ਸੋਚਣ ਨਾਲ ਲੋਕਾਂ ਨੂੰ ਅਕਸਰ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦਾ ਦਿਮਾਗ ਉਹੀ ਸੋਚਣ ਲੱਗਦਾ ਹੈ ਜੋ ਅਸਲੀਅਤ 'ਚ ਹੁੰਦਾ ਨਹੀਂ ਹੈ। ਟੈਨਸ਼ਨ ਹੋ ਜਾਂਦੀ ਹੈ ਅਤੇ ਇਸ ਕਰਕੇ ਸਾਨੂੰ ਟੈਨਸ਼ਨ ਨਹੀਂ ਲੈਣੀ ਚਾਹੀਦੀ ਅਤੇ ਰਾਤ ਨੂੰ ਕੁਝ ਵੀ ਸੋਚਣਾ ਨਹੀਂ ਚਾਹੀਦਾ। ਰਾਤ ਦੀ ਬਚੀ ਹੋਈ ਰੋਟੀ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਬਾਸੀ ਰੋਟੀ ਨੂੰ ਸੁਬਾਹ ਦੁੱਧ ਦੇ ਨਾਲ ਖਾਣ ਨਾਲ ਅਪਚ, ਗੈਸ, ਐਸਿਡਿਟੀ, ਪੇਟ ਦੀ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਅਗਰ ਤੁਹਾਡੀਆਂ ਅੱਖਾਂ ਦੇ ਪਾਣੀ ਨਿਕਲਦਾ ਹੈ, ਇਸ ਦਾ ਮਤਲਬ ਹੈ ਕਿ ਤੁਹਾਡੀਆਂ ਨਿਗ੍ਹਾ ਕਮਜ਼ੋਰ ਹੋ ਰਹੀ ਹੈ। ਰੋਜ਼ਾਨਾ ਦਸ ਪੰਦਰਾਂ ਮਿੰਟ ਪੈਦਲ ਸੈਰ ਕਰਨ ਦੇ ਨਾਲ ਡਿਪਰੈਸ਼ਨ ਦੂਰ ਹੋ ਜਾਂਦਾ ਹੈ ਅਤੇ ਸਰੀਰ ਸਵਸਥ ਰਹਿੰਦਾ ਹੈ। ਅਗਲਾ ਨੁਸਖਾ ਦੱਸਦੇ ਹਾਂ ਕਿ ਬਦਾਮ ਦਾ ਤੇਲ ਨਾਭੀ ਵਿੱਚ ਪਾਉਣ ਨਾਲ ਪੇਟ ਹੌਲੀ ਹੌਲੀ ਥੋੜ੍ਹਾ ਘਟਣ ਲੱਗ ਜਾਂਦਾ ਹੈ ਅਤੇ ਪੇਟ ਦੀ ਚਰਬੀ ਵੀ ਘੁਲਣ ਲੱਗ ਜਾਂਦੀ ਹੈ। ਪਿਆਜ਼ ਦੀ ਖੁਸ਼ਬੂ ਸੁੰਘਣ ਨਾਲ ਦਿਮਾਗ ਮਜ਼ਬੂਤ, ਦਿਲ ਮਜ਼ਬੂਤ ਹੁੰਦਾ ਹੈ। ਜ਼ਿਆਦਾ ਸੋਚਣ ਵਾਲੇ, ਟੈਨਸ਼ਨ ਲੈਣ ਵਾਲੇ ਇਨਸਾਨ ਦੇ ਚਿਹਰੇ 'ਤੇ ਝੁਰੜੀਆਂ ਆਉਣ ਲੱਗ ਜਾਂਦੀਆਂ ਹਨ। ਇਸ ਕਰਕੇ ਟੈਨਸ਼ਨ ਨਹੀਂ ਲੈਣੀ ਚਾਹੀਦੀ ਅਤੇ ਜ਼ਿਆਦਾ ਸੋਚਣਾ ਵੀ ਨਹੀਂ ਚਾਹੀਦਾ। ਸਵੇ ਸਫੇਦ ਵਾਲ, ਸਫੇਦ ਵਾਲਾਂ ਨੂੰ ਆਪਾਂ ਇੱਕ ਨੁਸਖਾ ਦੱਸਦੇ ਹਾਂ ਕਿ ਪਿਆਜ਼ ਦੇ ਰਸ ਵਾਲਾਂ ਵਿੱਚ ਲਾਉਣ ਨਾਲ ਵਾਲ ਗਿਰਨਾ ਬੰਦ ਹੋ ਜਾਣਗੇ ਅਤੇ ਵਾਲਾਂ ਦੀ ਜੋ ਸਫੇਦ ਚਿੱਟੇ ਵਾਲ ਜਲਦੀ ਆਉਂਦੇ ਹਨ, ਉਹ ਵੀ ਘਟਣਗੇ ਅਤੇ ਵਾਲ ਕਾਲੇ ਹੋਣ ਸ਼ੁਰੂ ਹੋ ਜਾਣਗੇ। ਅਗਲਾ ਨੁਸਖਾ ਦੱਸਦੇ ਹਾਂ, ਕਾਜੂ ਦਾ ਸੇਵਨ ਕਰਨ ਨਾਲ ਨਜ਼ਰ ਤੇਜ਼ ਹੁੰਦੀ ਹੈ ਅਤੇ ਆਪਣੇ ਬੱਚਿਆਂ ਨੂੰ ਰੋਜ਼ਾਨਾ ਕਾਜੂ ਦਾ ਸੇਵਨ ਕਰਵਾਇਆ ਕਰੋ, ਜਿਹੜੇ ਬੱਚੇ ਪੜ੍ਹਦੇ ਨੇ। ਖਾਣਾ ਖਾਣ ਤੋਂ ਬਾਅਦ ਖੂਨ ਦਾ ਬਹਾਵ ਘੱਟ ਹੋ ਜਾਂਦਾ ਹੈ, ਜਿਸ ਦੀ ਵਜ੍ਹਾ ਨਾਲ ਨੀਂਦ ਆਉਣ ਲੱਗ ਜਾਂਦੀ ਹੈ। ਅਗਲਾ ਨੁਸਖਾ ਦੱਸਦੇ ਹਾਂ, ਪੇਟ ਦੇ ਬਲ ਸੌਣ ਨਾਲ ਇਨਸਾਨ ਜਲਦੀ ਬੁੱਢਾ ਹੋਣ ਲੱਗ ਜਾਂਦਾ ਹੈ।
ਅਤੇ ਜੋ ਵੀ ਨੁਸਖੇ ਅਸੀਂ ਤੁਹਾਨੂੰ ਦੱਸਦੇ ਹਾਂ, ਇਹ ਸਾਡੇ ਖੁਦ ਦੇ ਅਜ਼ਮਾਏ ਹੋਏ ਹੁੰਦੇ ਹਨ, ਜਿਸ ਨੂੰ ਤੁਸੀਂ ਅਜ਼ਮਾ ਕੇ ਬਹੁਤ ਫਾਇਦਾ ਲੈ ਸਕਦੇ ਹੋ। ਅਗਰ ਤੁਹਾਡੀ ਨੱਕ ਬੰਦ ਹੈ ਤਾਂ ਰਾਤ ਨੂੰ ਗੁੜ ਦੀ ਧੂਣੀ ਲਵੋ। ਤੁਸੀਂ ਕੀ ਕਰਨਾ ਹੈ, ਇੱਕ ਛੋਟਾ ਜਿਹਾ ਪਾਥੀ ਜਾਂ ਕੋਈ ਲੱਕੜੀ ਦੇ ਉੱਤੇ ਅੱਗ ਨੂੰ ਜਲਾ ਲੈਣਾ ਹੈ, ਉਸ ਦੇ ਉੱਤੇ ਥੋੜ੍ਹੇ ਛੋਟੇ ਛੋਟੇ ਗੁੜ ਦੇ ਟੁਕੜੇ ਕਰਕੇ ਰੱਖ ਦੇਣੇ ਹੈ। ਜਦੋਂ ਉਸ ਦਾ ਧੂੰਆਂ ਆਏਗਾ, ਉਹਦੀ ਸਮੈਲ ਤੁਸੀਂ ਸੁੰਘਣੀ ਹੈ। ਉਸ ਨਾਲ ਤੁਹਾਡਾ ਨੱਕ ਵੀ ਖੁੱਲ੍ਹ ਜਾਏਗਾ ਅਤੇ ਤੁਹਾਡੇ ਅੰਦਰ ਤੱਕ ਉਸ ਦਾ ਧੂੰਆਂ ਵੀ ਜਾਏਗਾ, ਜਿਸ ਨਾਲ ਬਹੁਤ ਫਾਇਦਾ ਹੋਵੇਗਾ। ਜ਼ਿਆਦਾ ਗਰਮ ਪਾਣੀ ਪੀਣ ਨਾਲ ਆਪਣੇ ਚਿਹਰੇ ਨੂੰ ਜ਼ਿਆਦਾ ਗਰਮ ਪਾਣੀ ਪੀਣ ਨਾਲ ਚੈ ਪੇਟ ਦੀਆਂ ਬਿਮਾਰੀਆਂ ਘੁਲ ਕੇ ਬਾਥਰੂਮ ਰਾਹੀਂ ਬਾਹਰ ਆ ਜਾਂਦੀਆਂ ਨੇ ਅਤੇ ਇਸ ਕਰਕੇ ਥੋੜ੍ਹਾ ਕੋਸਾ ਹੀ ਪਾਣੀ ਪੀਣਾ ਚਾਹੀਦਾ ਹੈ। ਤੇਜ਼ ਚੱਲਣ ਵਾਲੇ ਇਨਸਾਨ ਦਾ ਸਰੀਰ ਕਦੇ ਢਿੱਲਾ ਨਹੀਂ ਹੁੰਦਾ। ਅਗਲਾ ਨੁਸਖਾ, ਸਿਰ ਨੂੰ ਦੇਸੀ ਘਿਓ ਦੀ ਮਾਲਿਸ਼ ਕਰਕੇ ਤੁਸੀਂ ਆਪਣਾ ਦਿਮਾਗ ਤਾਕਤਵਰ ਬਣਾ ਸਕਦੇ ਹੋ, ਸਿਰ ਦਰਦ ਵੀ ਦੂਰ ਹੋਏਗਾ। ਜੇ ਸਿਰ ਦਰਦ ਦੀ ਪ੍ਰੋਬਲਮ ਹੈ ਤਾਂ ਤੁਸੀਂ ਦੇਸੀ ਘਿਓ ਨਾਲ ਸਿਰ ਨੂੰ ਮਸਾਜ ਕਰਕੇ ਆਪਣੇ ਸਿਰ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਲੱਕੜੀ ਦਾ ਕੰਘਾ ਇਸਤੇਮਾਲ ਕਰਨ ਨਾਲ ਵਾਲ ਬਹੁਤ ਘੱਟ ਟੁੱਟਦੇ ਨੇ ਅਤੇ ਵਾਲ ਮਜ਼ਬੂਤ ਵੀ ਹੁੰਦੇ ਹਨ। ਅਗਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਟੀ ਦੇ ਨਾਲ ਪਿਆਜ਼ ਖਾਇਆ ਕਰੋ, ਪਾਣੀ ਵਿੱਚ ਨਿੰਬੂ ਨਿਚੋੜ ਕੇ ਪੀਆ ਕਰੋ। ਦੋ ਤਿੰਨ ਵਾਰ ਖਾਣਾ ਖਾਣ ਤੋਂ ਬਾਅਦ, ਉਸ ਤੋਂ ਬਾਅਦ ਪੀਣਾ ਹੈ ਪਾਣੀ ਗਰਮ ਅਤੇ ਉਸ ਦੇ ਵਿੱਚ ਗਰਮ ਪਾਣੀ ਦੇ ਵਿੱਚ ਨਿੰਬੂ ਜ਼ਰੂਰ ਨਿਚੋੜ ਲੈਣਾ ਹੈ, ਜਿਸ ਨਾਲ ਕਿ ਤੁਹਾਡਾ ਸੁਬਾਹ ਤੱਕ ਪੇਟ ਵੀ ਸਾਫ਼ ਹੋ ਜਾਵੇਗਾ।